ਏਕਤਾ ਦਾ ਅਸੀਂ ਵਿਜ਼ਨ ਲੈ ਕੇ ਚੱਲੇ ਸੀ, ਉਹਨੂੰ ਵੱਡੀ ਢਾਹ ਲਾਈ ਹੈ ਔਰ ਅਸੀਂ ਉਸ ਕਾਨਫਰੰਸ ਦਾ ਖੰਡਨ ਕਰਦੇ ਹਾਂ। ਉਸ ਮੀਟਿੰਗ ਦੇ ਵਿੱਚ ਜਿਹੜੇ ਸ਼ਬਦ ਬੋਲੇ ਗਏ, ਉਹ ਸ਼ਬਦ ਪਰਮੇਸ਼ਵਰ ਦੀ ਪਵਿੱਤਰ ਬਾਣੀ ਦੇ ਬਿਲਕੁਲ ਖਿਲਾਫ ਬੋਲੇ ਗਏ, ਕਿਉਂਕਿ ਉਹਨਾਂ ਨੇ ਜਿਹੜੇ ਲੋਕ ਮਸੀਹ ਦੇ ਵਿੱਚ ਆਉਂਦੇ ਆ, ਉਸ ਜਗ੍ਹਾ ਤੇ ਬੋਲਿਆ ਗਿਆ, ਜੋ ਸਾਡੇ ਬਹੁਤ ਅ, ਸਾਡੇ ਲੁਧਿਆਣੇ ਤੋਂ ਇੱਕ ਪ੍ਰਧਾਨ ਐਲਬਰਟ ਦੂਆ ਜੀ, ਉਹਨਾਂ ਦੇ ਨਾਲ ਸਾਡੇ ਸਨਾਵਰ ਭੱਟੀ ਸੀ ਤੇ ਉਹਨਾਂ ਦੇ ਨਾਲ ਸਾਡੇ ਜੌਨ ਕੋਟਲੀ ਸਾਹਿਬ ਇਹ ਔਰ ਤਸਲੀਮ ਮਸੀਹ ਕਾਹਨੂੰਵਾਲ ਸਾਹਿਬ ਵੀ ਉਹਨਾਂ ਦੇ ਵਿੱਚ ਬੈਠੇ ਸੀਗੇ। ਜਿਹੜੀ ਗੱਲ ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਕੀਤੀ ਆ ਕਿ ਜਿਹੜੇ ਮਸੀਹ ਦੇ ਵਿੱਚ ਚਰਚਾਂ ਦੇ ਵਿੱਚ ਲੋਕ ਨਵੇਂ ਆ ਰਹੇ ਆ, ਉਹ ਮਸੀਹ ਨਹੀਂ ਹੈਗੇ। ਇਹਨਾਂ ਨੇ ਇਹ ਗੱਲ ਵੀ ਕਹੀ ਆ ਕਿ ਜਿਹੜਾ ਬੈਪਟਿਜ਼ਮ ਦਾ ਸਰਟੀਫਿਕੇਟ ਆ ਉਹ ਜ਼ਰੂਰੀ ਨਹੀਂ, ਬਲਕਿ ਜਿਹੜਾ ਐਸਡੀਐਮ ਦਾ ਸਰਟੀਫਿਕੇਟ ਆ ਉਹ ਜ਼ਰੂਰੀ ਆ। ਸਾਡੇ ਲਈ, ਮਸੀਹ ਕੌਮ ਦੇ ਲਈ, ਸਾਡੇ ਸਭਨਾਂ ਦੇ ਲਈ ਸਾਡਾ ਬੈਪਟਿਜ਼ਮ ਜਿਹੜਾ ਆ ਉਹ ਜ਼ਿਆਦਾ ਇੰਪੋਰਟੈਂਟ ਆ।
Yes.
ਤੇ ਮੈਂ ਇਸ ਗੱਲ ਦੇ ਲਈ ਬਿਲਕੁਲ ਵਿਰੋਧ ਕਰਦਾ ਆ ਔਰ ਸਰਾਸਰ ਇਹਨਾਂ ਨੇ ਜੋ ਕਾਨਫਰੰਸ ਦੇ ਵਿੱਚ ਸ਼ਬਦ ਬੋਲੇ ਆ, ਮੈਂ ਉਹਨਾਂ ਸ਼ਬਦਾਂ ਦਾ ਵੀ ਵਿਰੋਧ ਕਰਦਾ ਆ।
ਗੱਲਾਂ ਦੇ ਨਾਲ ਸਹਿਮਤ ਹਾਂ ਔਰ ਮੈਂ ਇਹਨਾਂ ਦੀ ਪ੍ਰਵਰਤਾ ਕਰਦਾ ਕਿ ਜੋ ਉਹਨਾਂ ਨੇ ਕਿਹਾ ਉਹ ਬਿਲਕੁਲ ਸਹੀ ਕਿਹਾ। ਔਰ ਮੈਂ ਸਾਰੇ ਮਸੀਹ ਸਮਾਜ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਆਪਸੀ ਭਾਈਚਾਰਾ ਬਣਾ ਕੇ ਚੱਲੀਏ ਤਾਂ ਕਿ ਮਸੀਹ ਕੌਮ ਦੀ ਅੱਗੇ ਅਸੀਂ ਵੱਡੀ ਉੱਨਤੀ ਕਰ ਸਕੀਏ। ਔਰ ਜਿਹੜੇ ਵੀ ਮਸੀਹ ਕੌਮ ਦੇ ਵਿੱਚ ਸਾਡੇ ਕੋਲ ਲੋਕ ਅਨਿਆਂ ਜਾਤੀਆਂ ਤੋਂ ਆ ਰਹੇ ਨੇ, ਅਸੀਂ ਉਹਨਾਂ ਦਾ welcome ਕਰ।
ਤੇ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਹ ਸਾਰਾ ਜਲੰਧਰ, ਜਿੰਨੀ ਆਪਾਂ ਜਲੰਧਰ ਦੇ ਪਾਸਟਰ ਖੜੇ ਹਾਂ, ਐਸੋਸੀਏਸ਼ਨ ਖੜੀ, ਅਸੀਂ ਉਹਨਾਂ ਸਭ ਦੇ ਨਾਲ ਹੈ। ਈਵਨ ਅਸੀਂ ਵੱਡੀਆਂ ਮਿਨਿਸਟਰੀ ਦੇ ਨਾਲ ਹੈ, ਚਾਹੇ ਉਹ ਅੰਕੁਰ ਨਰੂਲਾ ਮਿਨਿਸਟਰੀ ਹੋ, ਚਾਹੇ ਉਹ ਪ੍ਰੋਫੇਟ ਬਲਜਿੰਦਰ ਮਿਨਿਸਟਰੀ ਹੋ। ਜਲੰਧਰ ਦੇ ਇੱਕ- ਪੰਜਾਬ ਦੇ ਇੱਕ ਇੱਕ ਵਿਸ਼ਵਾਸੀ ਦੇ ਨਾਲ ਅਸੀਂ ਖੜੇ ਹਾਂ। ਔਰ ਜਿਵੇਂ ਇਹ ਗੱਲ ਕਰਦੇ ਸੀਗੇ ਕਿ ਅਸੀਂ ਕੌਮ ਦੇ ਨੁਮਾਇੰਦੇ ਹਾਂ, ਲੇਕਿਨ ਉਹ ਆਪਣੇ ਆਪ ਨੂੰ ਕਹਿੰਦੇ ਕਿ ਜਿਹੜੇ ਆ ਜਿਹੜੇ ਜਿਹੜੇ ਕ੍ਰਿਸਚਨ ਹੈ, ਇਹ ਕ੍ਰਿਸਚਨ ਨਹੀਂ ਹੈ।
ਉਹ ਜਿਹੜੀ ਕਾਨਫਰੰਸ ਕੀਤੀ ਗਈ ਆ, ਉਹ ਸੌ ਪਰਸੈਂਟ ਅਸੀਂ ਉਹਦਾ ਪਹਿਲਾਂ ਤਾਂ ਨੈਗਲੈਕਟ ਕਰਦੇ ਆ, ਨਿੰਦਿਆ ਕਰਦੇ ਆ ਔਰ ਬਹੁਤ ਵੱਡੀ ਉਹਨਾਂ ਨੇ ਜਿਹੜੀ ਗਲਤੀ ਕੀਤੀ ਆ, ਬਹੁਤ ਸਾਰੇ ਮਸੀਹ ਲੋਕਾਂ ਦੇ ਹਿਰਦੇ ਨੂੰ ਉਹਨਾਂ ਨੇ ਤੋੜਿਆ ਆ। ਔਰ ਬਹੁਤ ਦੁੱਖ ਦੀ ਇੱਕ ਗੱਲ ਆ ਕਿ ਜਿਹੜੇ ਉਹਨਾਂ ਨੇ ਸ਼ਬਦ ਉੱਥੇ ਯੂਜ਼ ਕੀਤੇ ਆ, ਇਸਤੇਮਾਲ ਕੀਤੇ ਆ, ਕੋਈ ਲੀਡਰਾਂ ਵਾਲੇ ਸ਼ਬਦ ਨਹੀਂ ਹੈ, ਉਹ ਇੱਕ ਫਿਰਕੂ ਪ੍ਰਸਤੀ ਦੇ ਸ਼ਬਦ ਆ, ਫਿਰਕੂ ਪ੍ਰਸਤ ਲੋਕਾਂ ਦਾ। ਸੋ ਜਦੋਂ ਲਾਈਵ ਉਹ ਕਾਨਫਰੰਸ ਕਰ ਰਹੇ ਸੀ, ਉਹਦੇ ਵਿੱਚ ਕਮੈਂਟਾਂ ਤੋਂ ਪਤਾ ਲੱਗ ਰਿਹਾ ਸੀਗਾ ਕਿ ਲੋਕ ਉਹਨਾਂ ਦਾ ਸੌ ਪਰਸੈਂਟ ਵਿਰੋਧ ਕਰ ਰਹੇ ਆ ਔਰ ਅਸੀਂ ਵੀ ਉਹਨਾਂ ਦਾ ਵਿਰੋਧ ਕਰਦੇ ਆ, ਕ੍ਰਿਸਚੀਅਨ ਪਾਸਟਰ ਐਸੋਸੀਏਸ਼ਨ ਪੰਜਾਬ।
ਕਰਦੇ ਆ, ਭਾਈਚਾਰੇ ਦੀ ਗੱਲ ਕਰਦੇ ਆ, ਏਕਤਾ ਦੀ ਗੱਲ ਕਰਦੇ ਆ, ਪਰ ਜਿਹੜੀਆਂ ਸਟੇਟਮੈਂਟਾਂ ਕੱਲ ਦਿੱਤੀਆਂ ਗਈਆਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ, ਉਹ ਸਿੱਧਾ ਸਿੱਧਾ ਭਾਈਚਾਰੇ ਦੇ ਵਿੱਚ ਇੱਕ ਵਿਵਾਦ ਪੈਦਾ ਕਰਨ ਵਾਲੀ ਸਟੇਟਮੈਂਟ ਹੈ। ਔਰ ਅਸੀਂ ਇਹਨਾਂ ਗੱਲਾਂ ਦਾ ਔਰ ਇਹਨਾਂ ਲੀਡਰਸ ਦਾ ਅਸੀਂ ਬਾਈਕਾਟ ਕਰਦੇ ਹਾਂ, ਪੂਰਨ ਤੌਰ ਤੇ ਬਾਈਕਾਟ ਕਰਦੇ ਹਾਂ। ਔਰ ਇਹ ਜੇ ਆਪਣੇ ਆਪ ਨੂੰ ਕਹਿੰਦੇ ਨੇ ਮੈਂ ਕੈਥੋਲਿਕ ਦਾ ਹਾਂ, ਸੀਐਨਆਈ ਦਾ ਹਾਂ, ਤੇ ਅੱਜ ਤੋਂ ਬਾਅਦ ਉੱਥੇ ਹੀ ਜਾਣ, ਉਹਨਾਂ ਦੇ ਵਿੱਚ ਹੀ ਆਪਣੀ ਗੱਲ ਰੱਖਣ, ਉਹਨਾਂ ਨਾਲ ਹੀ ਆਪਣੀ ਗੱਲ ਕਰਨ। ਔਰ ਸਾਡੇ ਵਿੱਚੋਂ ਸਾਡੇ ਕੋਲ ਕਿਤੇ ਵੀ ਆਉਂਦੇ ਆ, ਆਪਾਂ ਇਹਨਾਂ ਨੂੰ ਪੁਲਪਿਟ ਨਹੀਂ ਦੇਵਾਂਗੇ ਔਰ ਨਾ ਹੀ ਇਹਨਾਂ ਨੂੰ ਆਪਣੀ ਗੱਲ ਕਰਨ ਦਾ ਮੌਕਾ ਦੇਵਾਂਗੇ।
Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਔਰ ਅੱਜ ਅਸੀਂ ਗੱਲ ਕਰਾਂਗੇ ਕੱਲ ਦੀ ਉਸ ਪ੍ਰੈਸ ਕਾਨਫਰੰਸ ਦੇ ਬਾਰੇ ਜੋ ਕਿ ਕੱਲ ਜਲੰਧਰ ਦੇ ਵਿੱਚ ਕੀਤੀ ਗਈ ਕੁਝ ਮਸੀਹ ਆਗੂਆਂ ਦੇ ਵੱਲੋਂ, ਜੋ ਆਪਣੇ ਆਪ ਨੂੰ ਬਹੁਤ ਵੱਡੇ ਆਗੂ ਦੱਸਦੇ ਨੇ, ਮਸੀਹ ਦੇ ਵਿੱਚ ਆਪਣੇ ਆਪ ਨੂੰ ਬਹੁਤ ਵਧੀਆ ਜੋ ਕਿ ਦੱਸਦੇ ਨੇ ਕਿ ਜੋ ਕੁਛ ਆ ਅਸੀਂ ਹੀ ਮਸੀਹ ਦੇ ਵਿੱਚ ਆ ਔਰ ਲੋਕਾਂ ਨੂੰ ਕੁਛ ਨਹੀਂ ਪਤਾ। ਇਸ ਵੀਡੀਓ ਦੇ ਵਿੱਚ ਅਸੀਂ ਅ, ਅੱਗੇ ਜਾ ਕੇ ਦੇਖਾਂਗੇ ਕਿ ਕਿਵੇਂ ਉਸ ਪੂਰੀ ਪ੍ਰੈਸ ਕਾਨਫਰੰਸ ਦਾ ਜੋ ਕਿ ਕੁਝ ਪਾਸਟਰਾਂ ਦੇ ਵੱਲੋਂ, ਪਾਸਟਰ ਐਸੋਸੀਏਸ਼ਨਸ ਦੇ ਵੱਲੋਂ ਵਿਰੋਧ ਕੀਤਾ ਗਿਆ ਉਸ ਕਾਨਫਰੰਸ ਨੂੰ, ਜੋ ਕਿ ਗਲਤ ਕਿਹਾ ਗਿਆ, ਕਿਉਂਕਿ ਬਹੁਤ ਹੀ ਘਟੀਆ ਗੱਲਾਂ, ਬਹੁਤ ਹੀ ਗਲਤ ਗੱਲਾਂ ਜੋ ਕਿ ਉਸ ਕਾਨਫਰੰਸ ਦੇ ਵਿੱਚ ਕੀਤੀਆਂ ਗਈਆਂ। ਇੱਥੋਂ ਤੱਕ ਕਿ ਬਪਤਿਜ਼ਮ, ਜੋ ਕਿ ਸਾਡਾ ਬਪਤਿਜ਼ਮ ਹੈ, ਉਸ ਨੂੰ ਵੀ ਗਲਤ ਜੋ ਕਿ ਸਾਬਿਤ ਕੀਤਾ ਗਿਆ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ ਔਰ ਅ, ਜਲੰਧਰ ਦੇ ਪਾਸਟਰ ਐਸੋਸੀਏਸ਼ਨ ਨੇ ਇਸ ਵੀਡੀਓ ਦੇ ਵਿੱਚ ਉਸ ਚੀਜ਼ ਦਾ ਪੂਰਾ ਜੋ ਕਿ ਖੰਡਨ ਕੀਤਾ। ਜਲੰਧਰ ਦੇ ਹੀ ਨਹੀਂ, ਹੋਰ ਵੀ ਕਈ ਜ਼ਿਲ੍ਹਿਆਂ ਦੇ ਪਾਸਟਰ ਨੇ, ਮਸੀਹ ਲੋਕਾਂ ਨੇ ਉਸ ਚੀਜ਼ ਦਾ ਖੰਡਨ ਕੀਤਾ, ਉਸ ਨੂੰ ਗਲਤ ਕਿਹਾ ਹੈ। ਔਰ ਪਾਸਟਰ ਸਾਹਿਬਾਨਾਂ ਦਾ ਕਹਿਣਾ ਹੈ ਕਿ ਇਹੋ ਜਿਹੇ ਲੀਡਰਾਂ ਨੂੰ ਨਾ ਤੇ ਅਸੀਂ ਚਰਚ ਦੇ ਵਿੱਚ ਵੜਨ ਦੇਵਾਂਗੇ ਔਰ ਨਾ ਹੀ ਆਪਣੇ ਪੁਲਪਟ ਦੇ ਉੱਤੇ ਚੜਨ ਦੇਵਾਂਗੇ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਵਾਚ ਕਰਦੇ ਹਾਂ, ਪੂਰੀ ਗੱਲਬਾਤ ਨੂੰ ਸੁਣਦੇ ਹਾਂ ਔਰ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਦੇ ਜਾਇਓ।
ਅੱਜ ਸਾਡਾ ਖਾਸ ਵਿਸ਼ਾ ਹੈ ਕੱਲ ਦੀ ਕਾਨਫਰੰਸ ਦੇ ਬਾਰੇ ਦੇ ਵਿੱਚ ਹੈ, ਕਿਉਂਕਿ ਕੱਲ ਜੋ ਕਾਨਫਰੰਸ ਜਲੰਧਰ ਦੇ ਵਿੱਚ ਹੋਈ ਹੈ, ਅਸੀਂ ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਥੋੜਾ ਜਾਣੂ ਕਰਾਉਣਾ ਚਾਹੁੰਦਾ ਕਿ ਇੱਕ ਹੋਸਨਾ ਪੰਜਾਬੀ ਮਿਨਿਸਟਰੀ ਨੇ ਮੀਟਿੰਗ ਕੀਤੀ, ਜਿਹਦਾ ਇੱਕ ਵਿਸ਼ਾ ਸੀ ਪਾਸਟਰਸ ਔਰ ਲੀਡਰਸ਼ਿਪ ਨੂੰ ਮਜ਼ਬੂਤ ਕਰਨਾ, ਕਿ ਕਿਸ ਤਰ੍ਹਾਂ ਅਸੀਂ ਆਪਣੀ ਕ੍ਰਿਸਚੀਅਨ ਲੀਡਰਸ਼ਿਪ ਨੂੰ ਮਜ਼ਬੂਤ ਕਰ ਸਕਦੇ ਹਾਂ। ਉਸ ਤੋਂ ਬਾਅਦ ਯੂਨਾਈਟਿਡ ਪਾਸਟਰ ਐਸੋਸੀਏਸ਼ਨ ਨੇ ਇੱਕ ਮੀਟਿੰਗ ਕੀਤੀ। ਉਹਨਾਂ ਦਾ ਵੀ ਜੋ ਮੇਨ ਮੁੱਦਾ ਸੀ ਉਹੀ ਸੀ ਕਿ ਆਤਮਿਕ ਔਰ ਸਮਾਜਿਕ ਇਕਜੁੱਟਤਾ ਨੂੰ ਅਸੀਂ ਕਿੱਦਾਂ ਮਜ਼ਬੂਤ ਕਰ ਸਕਦੇ ਹਾਂ। ਪਰ ਬੜੀ ਮੰਦਭਾਗੀ ਗੱਲ ਹੈ ਕਿ ਕੱਲ ਜੋ ਕਾਨਫਰੰਸ ਹੋਈ ਹੈ, ਉਸ ਕਾਨਫਰੰਸ ਨੇ ਸਾਡੀ ਜੋ ਏਕਤਾ ਦਾ ਅਸੀਂ ਵਿਜ਼ਨ ਲੈ ਕੇ ਚੱਲੇ ਸੀ, ਉਹਨੂੰ ਵੱਡੀ ਢਾਹ ਲਾਈ ਹੈ ਔਰ ਅਸੀਂ ਉਸ ਕਾਨਫਰੰਸ ਦਾ ਖੰਡਨ ਕਰਦੇ ਹਾਂ। ਉਸ ਮੀਟਿੰਗ ਦੇ ਵਿੱਚ ਜਿਹੜੇ ਸ਼ਬਦ ਬੋਲੇ ਗਏ, ਉਹ ਸ਼ਬਦ ਪਰਮੇਸ਼ਵਰ ਦੀ ਪਵਿੱਤਰ ਬਾਣੀ ਦੇ ਬਿਲਕੁਲ ਖਿਲਾਫ ਬੋਲੇ ਗਏ, ਕਿਉਂਕਿ ਉਹਨਾਂ ਨੇ ਜਿਹੜੇ ਲੋਕ ਮਸੀਹ ਦੇ ਵਿੱਚ ਆਉਂਦੇ ਆ, ਉਸ ਜਗ੍ਹਾ ਤੇ ਬੋਲਿਆ ਗਿਆ, ਜੋ ਸਾਡੇ ਬਹੁਤ ਅ, ਸਾਡੇ ਲੁਧਿਆਣੇ ਤੋਂ ਇੱਕ ਪ੍ਰਧਾਨ ਐਲਬਰਟ ਦੂਆ ਜੀ, ਉਹਨਾਂ ਦੇ ਨਾਲ ਸਾਡੇ ਸਨਾਵਰ ਭੱਟੀ ਸੀ ਤੇ ਉਹਨਾਂ ਦੇ ਨਾਲ ਸਾਡੇ ਜੌਨ ਕੋਟਲੀ ਸਾਹਿਬ ਇਹ ਔਰ ਤਸਲੀਮ ਮਸੀਹ ਕਾਹਨੂੰਵਾਲ ਸਾਹਿਬ ਵੀ ਉਹਨਾਂ ਦੇ ਵਿੱਚ ਬੈਠੇ ਸੀਗੇ। ਜਿਹੜੀ ਗੱਲ ਉਹਨਾਂ ਨੇ ਉਸ ਜਗ੍ਹਾ ਦੇ ਉੱਤੇ ਕੀਤੀ ਆ ਕਿ ਜਿਹੜੇ ਮਸੀਹ ਦੇ ਵਿੱਚ ਚਰਚਾਂ ਦੇ ਵਿੱਚ ਲੋਕ ਨਵੇਂ ਆ ਰਹੇ ਆ, ਉਹ ਮਸੀਹ ਨਹੀਂ ਹੈਗੇ। ਸਭ ਤੋਂ ਪਹਿਲਾਂ ਮੈਂ ਇਸ ਗੱਲ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਜਿਹੜੇ ਸ਼ਬਦ ਬੋਲੇ ਆ, ਇਹਨਾਂ ਨੇ ਸਿਰਫ ਇਹ ਸ਼ਬਦ ਨਹੀਂ ਬੋਲੇ, ਇਹਨਾਂ ਨੇ ਪਰਮੇਸ਼ਰ ਦੇ ਵਚਨ ਦੀ ਤੋਹੀਨ ਕੀਤੀ ਆ, ਕਿਉਂਕਿ ਪਰਮੇਸ਼ਰ ਦੇ ਵਚਨ ਯੋਹੰਨਾ ਤਿੰਨ ਦੀ ਸੋਲਾਂ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣੇ ਇਕਲੌਤਾ ਪੁੱਤਰ ਬਖਸ਼ ਦਿੱਤਾ। ਉਹਨੇ ਕਿਸੇ ਜਾਤੀ, ਕਿਸੇ ਵਿਅਕਤੀ ਵਿਸ਼ੇਸ਼, ਕਿਸੇ ਸਮਾਜ ਵਿਸ਼ੇਸ਼ ਦੇ ਨਾਲ ਨਹੀਂ, ਬਲਕਿ ਉਹਨੇ ਕੁੱਲ ਦੁਨੀਆ ਦੀ ਨਜਾਤ ਲਈ ਪਰਮੇਸ਼ਰ ਨੇ ਆਪਣਾ ਇਕਲੌਤਾ ਪੁੱਤਰ ਭੇਜਿਆ ਤੇ ਲਿਖਿਆ ਜਿਹੜਾ ਨਿਹਚਾ ਕਰੇਗਾ ਸੋ ਬਚਾਇਆ ਜਾਏਗਾ। ਜਿਹੜੇ ਚਰਚ ਦੇ ਵਿੱਚ, ਚਾਹੇ ਉਹ ਕਿਸੇ ਵੀ ਚਰਚ ਦੇ ਵਿੱਚ ਲੋਕ ਆਉਂਦੇ ਆ, ਉਹ ਨਿਹਚਾ ਦੇ ਨਾਲ ਆਉਂਦੇ ਆ, ਵਿਸ਼ਵਾਸ ਦੇ ਨਾਲ ਆਉਂਦੇ ਆ। ਤੇ ਇਹਨਾਂ ਨੇ ਇਸ ਗੱਲ ਨੂੰ ਜਿਹੜੇ ਪ- ਪੇਸ਼ ਕੀਤਾ ਉੱਥੇ, ਇਹਨਾਂ ਨੇ ਪਰਮੇਸ਼ਰ ਦੇ ਵਚਨ ਦੀ ਤੋਹੀਨ ਕੀਤੀ ਆ। ਔਰ ਦੂਸਰਾ ਗੱਲ ਜਿਹੜੀ ਆ, ਮਤੀ ਅਠਾਈ ਦੀ ਉੱਨੀ ਦੇ ਵਿੱਚ ਲਿਖਿਆ, ਇਸ ਲਈ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਤੇ ਉਹਨਾਂ ਨੂੰ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਬੈਪਟਿਜ਼ਮ ਦਿਓ। ਇਹਨਾਂ ਨੇ ਇਹ ਗੱਲ ਵੀ ਕਹੀ ਆ ਕਿ ਜਿਹੜਾ ਬੈਪਟਿਜ਼ਮ ਦਾ ਸਰਟੀਫਿਕੇਟ ਆ ਉਹ ਜ਼ਰੂਰੀ ਨਹੀਂ, ਬਲਕਿ ਜਿਹੜਾ ਐਸਡੀਐਮ ਦਾ ਸਰਟੀਫਿਕੇਟ ਆ ਉਹ ਜ਼ਰੂਰੀ ਆ। ਸਾਡੇ ਲਈ, ਮਸੀਹ ਕੌਮ ਦੇ ਲਈ, ਸਾਡੇ ਸਭਨਾਂ ਦੇ ਲਈ ਸਾਡਾ ਬੈਪਟਿਜ਼ਮ ਜਿਹੜਾ ਆ ਉਹ ਜ਼ਿਆਦਾ ਇੰਪੋਰਟੈਂਟ ਆ।
ਤੇ ਮੈਂ ਇਸ ਗੱਲ ਦੇ ਲਈ ਬਿਲਕੁਲ ਵਿਰੋਧ ਕਰਦਾ ਹਾਂ ਔਰ ਸਰਾਸਰ ਇਹਨਾਂ ਨੇ ਜੋ ਕਾਨਫਰੰਸ ਦੇ ਵਿੱਚ ਸ਼ਬਦ ਬੋਲੇ ਆ, ਮੈਂ ਉਹਨਾਂ ਸ਼ਬਦਾਂ ਦਾ ਵੀ ਵਿਰੋਧ ਕਰਦਾ ਹਾਂ। ਜਿਹੜੇ ਲੋਕ ਨਵੇਂ ਮਸੀਹ ਦੇ ਵਿੱਚ ਆਉਂਦੇ ਆ, ਸਾਨੂੰ ਪ੍ਰਭੂ ਯਿਸੂ ਮਸੀਹ ਨੇ ਅਧਿਕਾਰ ਦਿੱਤਾ ਕਿ ਅਸੀਂ ਜਾ ਕੇ ਕੁੱਲ ਦੁਨੀਆ ਦੇ ਵਿੱਚ ਪ੍ਰਚਾਰ ਕਰੀਏ। ਤੇ ਕੀ ਅਗਰ ਅਸੀਂ ਇਹਨਾਂ ਲੀਡਰਾਂ ਦੀਆਂ ਗੱਲਾਂ ਨੂੰ ਸੁਣਦੇ ਆ ਤਾਂ ਇਹਦਾ ਮਤਲਬ ਇਹ ਤਾਂ ਸਾਨੂੰ ਪਰਮੇਸ਼ਰ ਦੇ ਵਚਨ ਨੂੰ ਲੋਕਾਂ ਤੱਕ ਲੈ ਕੇ ਜਾਣ ਤੋਂ ਰੋਕਦੇ ਆ। ਮੈਂ ਇਹਨਾਂ ਸਾਰੀਆਂ ਗੱਲਾਂ ਦਾ ਖੰਡਨ ਕਰਦਾ ਔਰ ਮੈਂ ਦੱਸਣਾ ਚਾਹੁੰਦਾ ਕਿ ਆਪ ਸਭ ਇਹਨਾਂ ਦੀਆਂ ਗੱਲਾਂ ਤੋਂ ਅਵੇਅਰ ਰਹੀਏ, ਇਹਨਾਂ ਗੱਲਾਂ ਦੇ ਵੱਲ ਧਿਆਨ ਨਾ ਦਈਏ, ਆਪਸੀ ਭਾਵਨਾਵਾਂ, ਆਪਸੀ ਪਿਆਰ, ਆਪਸੀ ਏਕਤਾ ਦੇ ਵਿੱਚ ਮਜ਼ਬੂਤ ਰਹੀਏ। ਖੁਦਾ ਸਭ ਨੂੰ ਆਸ਼ੀਸ਼ ਦੇ। ਜੈ ਮਸੀਹ ਕੀ। ਹਾਂਜੀ ਪਾਸਟਰ।
ਸੋ ਮੈਂ ਪ੍ਰਭੂ ਦਾ ਧੰਨਵਾਦ ਕਰਦਾ। ਮੈਂ pastor Harrison Peter, United Pastor Association ਦਾ ਪ੍ਰਧਾਨ। ਔਰ ਜਿਵੇਂ ਅਸੀਂ ਅੱਜ ਜਿਹੜਾ ਮੁੱਦਾ ਸਾਡੇ ਸਾਹਮਣੇ, ਬੜਾ ਗੰਭੀਰ ਮੁੱਦਾ, ਜਿਹਦੇ ਕਰਕੇ ਅੱਜ ਸਾਰੇ ਜਲੰਧਰ ਦੇ, ਪੂਰੇ ਜਲੰਧਰ ਦੇ ਜੋ ਪਾਸਬਾਨ ਲੀਡਰਸ਼ਿਪ ਆ ਸਾਡੀ ਤੇ ਇਕੱਠੀ ਹੋਈ ਹੈ। ਔਰ ਜਿਹੜੀ ਪਿਛਲੇ ਦਿਨੋਂ ਪ੍ਰੈਸ ਕਾਨਫਰੰਸ ਜਿਹੜੀ ਕੀ- ਕੀਤੀ ਗਈ ਹੈ ਲੀਡਰ ਸਾਹਿਬਾਨਾਂ ਦੇ ਨਾਲ, ਉਹ ਲੀਡਰ ਜਿਨ੍ਹਾਂ ਜਿਹੜੇ ਕਹਿੰਦੇ ਅਸੀਂ ਕੌਮ ਦੇ ਲੀਡਰ ਨੇ, ਜਿਨ੍ਹਾਂ ਨੂੰ ਅਸੀਂ ਲੀਡਰ ਮੰਨਦੇ ਨਹੀਂ ਆ, ਲੇਕਿਨ ਫਿਰ ਵੀ ਉਹ ਕਹਿੰਦੇ ਸੀ ਕੌਮ ਦੇ ਨੁਮਾਇੰਦੇ ਨੇ। ਜਿਹੜੇ ਕੌਮ ਦੇ ਨੁਮਾਇੰਦੇ ਹੁੰਦੇ ਨੇ, ਉਹ ਇਦਾਂ ਦੀਆਂ ਗੱਲਾਂ, ਉਹ ਲੀ- ਜਿਹੜੇ ਅੱਗੇ ਕੌਮ ਹੈ ਉਹਨਾਂ ਦੇ ਖਿਲਾਫਤ ਗੱਲ ਨਹੀਂ ਕਰਦੇ। ਔਰ ਸਾਨੂੰ ਇਸ ਚੀਜ਼ ਦਾ ਬੜਾ ਦੁੱਖ ਹੈ। ਔਰ ਅਸੀਂ ਦੱਸਣਾ ਚਾਹੁੰਦੇ ਹਾਂ ਇਹਨਾਂ ਸਾਰੇ ਲੀਡਰ ਸਾਹਿਬਾਨਾਂ ਨੂੰ ਕਿ ਜਿਵੇਂ ਉਹਨਾਂ ਨੇ ਟਾਰਗੇਟ ਕੀਤਾ, ਅਹ, ਨ- ਅਹ, ਉਹ ਕਹਿੰਦੇ ਸੀ ਆਪਣੇ ਆਪ ਨੂੰ ਕਿ ਅਸੀਂ ਬੌਰਨ ਕ੍ਰਿਸਚਨ ਆ, ਔਰ ਉਹਨਾਂ ਨੇ ਟਾਰਗੇਟ ਕੀਤਾ ਕਿ ਜਿਹੜੇ ਨਿਊ ਜਿਹੜੇ ਕਨਵਰਟਡ ਕ੍ਰਿਸਚਨ ਹੈ। ਅਸੀਂ ਦੱਸਣਾ ਚਾਹੁੰਦੇ ਹਾਂ, ਵਚਨ ਦੇ ਵਿੱਚ ਲਿਖਿਆ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਯਿਸੂ ਮਸੀਹ ਨੇ ਸਾਨੂੰ ਖੁਦ ਕਿਹਾ, ਕਹਿੰਦਾ ਜਾਓ, ਜਾ ਕੇ ਚੇਲਾ ਬਣਾਓ ਔਰ ਕੌਮ ਕੌਮ ਵਿੱਚ ਜਾਓ, ਜਾ ਕੇ ਪ੍ਰਚਾਰ ਕਰੋ। ਅੱਜ ਅਸੀਂ ਵੀ ਜਿਹੜੇ ਆ, ਅਸੀਂ ਅਸੀਂ ਮੇਰਾ ਨਾਮ ਪਾਸਟਰ ਹੈਰੀਸਨ ਪੀਟਰ ਹੈ, ਭਾਵੇਂ ਮੇਰੀ ਦੋ ਚਾਰ ਪੰਜ ਪੀੜ੍ਹੀ ਹੋ ਸਕਦੀ ਹੈ ਕਿ ਅਸੀਂ ਬੌਰਨ ਕ੍ਰਿਸਚਨ ਹਾਂ, ਲੇਕਿਨ ਅਸੀਂ ਕਹਿ ਸਕਦੇ ਹਾਂ ਅਸੀਂ ਭਾਰਤ ਵਿੱਚ ਪੈਦਾ ਹੋਏ ਤੇ ਅਸੀਂ ਸ਼ੁਰੂ ਤੋਂ ਕ੍ਰਿਸਚਨ ਨਹੀਂ ਹਾਂ। ਸਾਡੀ ਵੀ ਸਾਡਾ ਵੀ ਪਿਛੋਕੜ ਕਿਤੇ ਨਾ ਕਿਤੇ ਹਿੰਦੂਆਂ ਦਾ ਜਾਂ ਕਿਸੇ ਹੋਰ ਧਰਮ ਦਾ ਹੋਵੇਗਾ। ਅਸੀਂ ਯਹੂਦੀ ਨਹੀਂ ਹੈਗੇ, ਅਸੀਂ ਜੂਇਸ ਲੋਕ ਨਹੀਂ ਹੈਗੇ। ਅਸੀਂ ਜੋ ਹੈ ਇਸ ਇਸ ਭਾਰਤ ਦੇਸ਼ ਵਿੱਚ ਰਹਿਣ ਵਾਲੇ, ਕਿ ਸਾਡਾ ਪਿਛੋਕੜ ਜਿਹੜਾ ਹੈਗਾ ਕਿਤੇ ਨਾ ਕਿਤੇ ਅੰਨ ਧਰਮ ਦਾ, ਅਸੀਂ ਅੰਨ ਜਾਤੀ ਤੋਂ ਲੋਕ ਆਏ ਨੇ, ਲੇਕਿਨ ਹੋ ਸਕਦਾ ਸਾਡੀ ਦੋ ਚਾਰ ਪੰਜ ਪੀੜ੍ਹੀ ਕ੍ਰਿਸਚਨ ਹੋ। ਤੇ ਇਸ ਕਰਕੇ ਇਹ ਬਹੁਤ ਮੰਦਭਾਗੀ ਗੱਲ ਹੈ ਜਿਹੜੀ ਇਹਨਾਂ ਲੀਡਰ ਸਾਹਿਬਾਨ ਨੇ ਕੀਤੀ ਹੈ। ਔਰ ਸਾਡੇ ਜਿਹੜੇ ਮਸੀਹ ਭੈਣ ਭਰਾ ਜਿਹੜੇ ਅੱਜ ਮਸੀਹ ਦੇ ਵਿੱਚ ਆ ਰਹੇ ਨੇ, ਉਹਨਾਂ ਦੇ ਲਈ ਉਹਨਾਂ ਨੇ ਗਲਤ ਸ਼ਬਦ ਕਹੇ ਨੇ। ਮੈਂ ਦੱਸਣਾ ਚਾਹੁੰਦਾ, ਜਲੰਧਰ ਦੇ ਵਿੱਚ, ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਮਸੀਹ ਭੈਣ ਭਰਾ ਨੇ, ਪਾਸਬਾਨ ਨੇ, ਜਿਨ੍ਹਾਂ ਨੇ ਯਿਸੂ ਮਸੀਹ ਨੂੰ ਕਬੂਲ ਕੀਤਾ ਹੈ, ਜਿਹੜੇ ਯਿਸੂ ਮਸੀਹ ਨੂੰ ਫੋਲੋ ਕਰਦੇ ਆ, ਬਾਈਬਲ ਨੂੰ ਫੋਲੋ ਕਰਦੇ ਆ, ਭਾਵੇਂ ਉਹਨਾਂ ਦਾ ਨਾਮ ਕੁਮਾਰ ਹੈ, ਭਾਵੇਂ ਉਹਨਾਂ ਦਾ ਨਾਮ ਸਿੰਘ ਹੈ, ਭਾਵੇਂ ਜੋ ਮਰਜ਼ੀ ਹੈ, ਅ, ਪਰਮੇਸ਼ਰ ਦੇ ਵਚਨਾਂ ਨੂੰ ਫੋਲੋ ਕਰਦੇ ਆ, ਦੱਸਣਾ ਚਾਹੁੰਦੇ ਆ ਕਿ ਅਸੀਂ ਇਹ ਸਾਰਾ ਜਲੰਧਰ, ਜਿੰਨੀ ਆਪਾਂ ਜਲੰਧਰ ਦੇ ਪਾਸਟਰ ਖੜੇ ਆ, ਐਸੋਸੀਏਸ਼ਨ ਖੜੀ, ਅਸੀਂ ਉਹਨਾਂ ਸਭ ਦੇ ਨਾਲ ਹੈ। ਈਵਨ ਅਸੀਂ ਵੱਡੀਆਂ ਮਿਨਿਸਟਰੀ ਦੇ ਨਾਲ ਹੈ, ਚਾਹੇ ਉਹ ਅੰਕੁਰ ਨਰੂਲਾ ਮਿਨਿਸਟਰੀ ਹੋ, ਚਾਹੇ ਉਹ ਪ੍ਰੋਫੇਟ ਬਲਜਿੰਦਰ ਮਿਨਿਸਟਰੀ ਹੋ, ਜਲੰਧਰ ਦੇ, ਪੰਜਾਬ ਦੇ ਇੱਕ ਇੱਕ ਵਿਸ਼ਵਾਸੀ ਦੇ ਨਾਲ ਅਸੀਂ ਖੜੇ ਹਾਂ। ਔਰ ਜਿਵੇਂ ਇਹ ਗੱਲ ਕਰਦੇ ਸੀਗੇ ਕਿ ਅਸੀਂ ਕੌਮ ਦੇ ਨੁਮਾਇੰਦੇ ਹਾਂ, ਲੇਕਿਨ ਉਹ ਆਪਣੇ ਆਪ ਨੂੰ ਕਹਿੰਦੇ ਕਿ ਜਿਹੜੇ ਆ ਜਿਹੜੇ ਜਿਹੜੇ ਕ੍ਰਿਸਚਨ ਹੈ, ਇਹ ਕ੍ਰਿਸਚਨ ਨਹੀਂ ਹੈ, ਇਹ ਜਿਹੜੇ ਕਨਵਰਟਡ ਹੋਏ, ਇਹ ਕ੍ਰਿਸਚਨ ਨਹੀਂ ਹੈ, ਇਹ ਜਸਟ ਫਾਲੋਅਰ ਹੈ। ਮੈਂ ਦੱਸਣਾ ਚਾਹਨਾ, ਉਹ ਫਾਲੋਅਰਸ ਨਹੀਂ ਹੈ, ਉਹ ਯਿਸੂ ਮਸੀਹ ਦੇ ਫਾਲੋਅਰਸ ਨੇ। ਔਰ ਜਿਹੜਾ ਯਿਸੂ ਤੇ ਵਿਸ਼ਵਾਸ ਕਰਦਾ ਹੈ, ਉਹ ਯਿਸੂ ਮਸੀਹ ਦਾ ਹੋ ਕੇ ਰਹਿ ਜਾਂਦਾ ਹੈ ਔਰ ਉਹ ਵੀ ਸਵਰਗ, ਉਹ ਇੱਕ ਦਿਨ ਆਏਗਾ, ਉਹ ਵੀ ਪ੍ਰਭੂ ਦੇ ਕੋਲ ਜਾਊਗਾ। ਤੇ ਇਸ ਕਰਕੇ ਆਉਣੇ ਵਾਲੇ ਆਉਣੇ ਵਾਲੇ ਦਿਨਾਂ ਦੇ ਵਿੱਚ ਅਸੀਂ ਜਲਦ ਹੀ ਔਰ ਵੀ ਸਾਡੀ ਡਿਨੋਮੀਨੇਸ਼ਨਸ ਹੈ, ਉਹਨਾਂ ਦੇ ਨਾਲ ਜਲਦੀ ਅਸੀਂ ਰਾਬਤਾ ਕਾਇਮ ਕਰ ਰਹੇ ਹਾਂ ਔਰ ਅਸੀਂ ਮਿਲ ਕਰ, ਖਾਸ ਕਰ ਸਾਡੇ ਜਿਹੜਾ ਪੈਂਟੀਕੋਸਟਲ ਹੈ ਔਰ ਔਰ ਵੀ ਸਾਡੀ ਡਿਨੋਮੀਨੇਸ਼ਨ, ਅਸੀਂ ਮਿਲ ਕੇ ਫੈਸਲਾ ਕਰਨ ਜਾ ਰਹੇ ਹਾਂ ਕਿ ਸਾਡਾ ਕੌਮ ਦਾ ਨੁਮਾਇੰਦਾ ਕੌਣ ਹੋਵੇਗਾ। ਸਾਡਾ ਕੌਮ ਦਾ ਨੁਮਾਇੰਦਾ ਸ਼ਰਾਬ ਪੀਣ ਵਾਲਾ ਨਹੀਂ ਹੋਵੇਗਾ, ਗਾਲਾਂ ਕੱਢਣ ਵਾਲਾ ਨਹੀਂ ਹੋਵੇਗਾ, ਵਿਭਚਾਰ ਕਰਨ ਵਾਲਾ ਨਹੀਂ ਹੋਵੇਗਾ, ਰਾਤ ਨੂੰ ਸ਼ਰਾਬ ਪੀ ਕੇ ਲਾਈਵ ਹੋ ਕੇ ਪੁੱਠੇ ਸਿੱਧੇ ਕੰਮ ਕਰਨੇ ਵਾਲਾ ਸਾਡਾ ਕੌਮ ਦਾ ਨੁਮਾਇੰਦਾ ਨਹੀਂ ਹੋਵੇਗਾ। ਸਾਡਾ ਕੌਮ ਦਾ ਨੁਮਾਇੰਦਾ ਬਾਈਬਲ ਦੇ ਅਨੁਸਾਰ ਜਿਹੜਾ ਬਾਈਬਲ ਨੂੰ ਫੋਲੋ ਕਰੇਗਾ, ਭਾਵੇਂ ਉਹ ਮੂਸਾ ਸੀਗਾ, ਭਾਵੇਂ ਯਹੋਸ਼ੂ ਸੀਗਾ, ਜਿੰਨੇ ਵੀ ਲੀਡਰ ਸੀਗੇ, ਇਹ ਸਾਰੇ ਬਾਈਬਲ ਨੂੰ ਫੋਲੋ ਕਰਦੇ ਸੀਗੇ ਔਰ ਉਹਨਾਂ ਦਾ ਕਨੈਕਸ਼ਨ ਜਿਹੜਾ ਪਰਮੇਸ਼ਰ ਦੇ ਨਾਲ ਸੀਗਾ। ਤੇ ਅਸੀਂ ਇੱਕ ਜਲਦੀ ਸਭ ਸਾਰੇ ਬਿਸ਼ਪ ਸਾਹਿਬਾਨ, ਸਾਡੇ ਪਾਸਟਰ ਸਾਹਿਬਾਨ, ਅਸੀਂ ਮਿਲ ਕਰ ਜੋ ਹੈ ਇੱਕ ਅਸੀਂ ਆਪਣਾ ਨੁਮਾਇੰਦਾ ਖੜਾ ਕਰਾਂਗੇ। ਇੱਕ ਸਾਡੀ ਟੀਮ ਬਣੇਗੀ ਔਰ ਟੀਮ ਦੇ ਨਾਲ ਅਸੀਂ ਆਪਣੇ ਪੰਜਾਬ ਦੇ ਜਿੰਨੇ ਵੀ ਸਾਡੇ ਨਵੇਂ ਮਸੀਹ ਵਿੱਚ ਆ ਰਹੇ ਨੇ, ਕੌਮ ਦੇ ਨੁਮਾਇੰਦੇ ਆ ਰਹੇ ਨੇ, ਉਹਨਾਂ ਦੇ ਵਿੱਚ ਬਹਿ ਕੇ ਅਸੀਂ ਫੈਸਲਾ ਕਰਾਂਗੇ। ਸੋ ਅਸੀਂ ਸਾਰੀਆਂ ਮਿਨਿਸਟਰੀ ਦੇ ਨਾਲ ਖੜੇ ਹਾਂ, ਹਰ ਇੱਕ ਪਾਸਬਾਨ ਦੇ ਨਾਲ ਖੜੇ ਹਾਂ। ਬਾਕੀ ਅਸੀਂ ਸਾਰੇ ਜਲਦੀ ਇੱਕ ਮੀਟਿੰਗ ਜਲਦੀ ਕਰਨ ਜਾ ਰਹੇ ਹਾਂ ਔਰ ਇਹਦੇ ਲਈ ਅਸੀਂ ਗੰਭੀਰ ਫੈਸਲਾ ਲਵਾਂਗੇ। ਸਭ ਨੂੰ ਜੈ ਮਸੀਹ ਦੀ।
ਸਾਡੇ ਪਾਸਟਰ ਲੈਦਰ।
ਹਾਂਜੀ ਸਰ, ਜੈ ਮਸੀਹ ਦੀ। ਪਾਸਟਰ ਲੈਜਰ ਮਸੀਹ, ਚੇਅਰਮੈਨ ਸੀਪੀਏ। ਸਾਡੇ ਪ੍ਰਧਾਨ ਜਸਪਾਲ ਜੀ ਉਹ ਜ਼ਰੂਰੀ ਕੰਮ ਦੀ ਵਜ੍ਹਾ ਦੇ ਨਾਲ ਨਹੀਂ ਆ ਸਕੇ।
ਹੂੰ
ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਜੋ ਕੱਲ ਕਾਨਫਰੰਸ ਕੀਤੀ ਗਈ ਹੈ ਜਲੰਧਰ ਦੇ ਵਿੱਚ ਐਲਬਰਟ ਦੂਆ ਜੀ ਦੁਆਰਾ ਔਰ ਸਨਾਵਰ ਭੱਟੀ, ਜੌਨ ਕੋਟਲੀ, ਕਾਨੂਵਾਲ, ਹੋਰ ਵੀ ਦੋ ਚਾਰ ਮੈਂਬਰ ਬੈਠੇ ਸੀ ਵਿੱਚ, ਉਹ ਜਿਹੜੀ ਕਾਨਫਰੰਸ ਕੀਤੀ ਗਈ ਆ, ਉਹ ਸੌ ਪਰਸੈਂਟ ਅਸੀਂ ਉਹ ਤੋਂ ਪਹਿਲਾਂ ਤਾਂ ਉਹਨੂੰ ਨੈਗਲੈਕਟ ਕਰਦੇ ਆ, ਨਿੰਦਿਆ ਕਰਦੇ ਆ ਔਰ ਬਹੁਤ ਵੱਡੀ ਉਹਨਾਂ ਨੇ ਜਿਹੜੀ ਗਲਤੀ ਕੀਤੀ ਆ, ਬਹੁਤ ਸਾਰੇ ਮਸੀਹ ਲੋਕਾਂ ਦੇ ਹਿਰਦੇ ਨੂੰ ਉਹਨਾਂ ਨੇ ਤੋੜਿਆ ਆ। ਔਰ ਬਹੁਤ ਦੁੱਖ ਦੀ ਇੱਕ ਗੱਲ ਆ ਕਿ ਜਿਹੜੇ ਉਹਨਾਂ ਨੇ ਸ਼ਬਦ ਉੱਥੇ ਯੂਜ਼ ਕੀਤੇ ਆ, ਇਸਤੇਮਾਲ ਕੀਤੇ ਆ, ਉਹ ਕੋਈ ਲੀਡਰਾਂ ਵਾਲੇ ਸ਼ਬਦ ਨਹੀਂ ਹੈ, ਉਹ ਇੱਕ ਫਿਰਕੂ ਪ੍ਰਸਤੇ ਦੇ ਸ਼ਬਦ ਆ, ਫਿਰਕੂ ਪ੍ਰਸਤ ਲੋਕਾਂ ਦਾ। ਸੋ ਜਦੋਂ ਲਾਈਵ ਉਹ ਕਾਨਫਰੰਸ ਕਰ ਰਹੇ ਸੀ, ਉਹਦੇ ਵਿੱਚ ਕਮੈਂਟਾਂ ਤੋਂ ਪਤਾ ਲੱਗ ਰਿਹਾ ਸੀਗਾ ਕਿ ਲੋਕ ਉਹਨਾਂ ਦਾ ਸੌ ਪਰਸੈਂਟ ਵਿਰੋਧ ਕਰ ਰਹੇ ਆ ਔਰ ਅਸੀਂ ਵੀ ਉਹਨਾਂ ਦਾ ਵਿਰੋਧ ਕਰਦੇ ਆ। Christian pastor association Punjab, Hosanna Punjabi ministry, U P A, ਸਾਡੇ ਬਿਸ਼ਪ ਸਾਹਿਬ ਬਿਸ਼ਪ ਰਾਜਗਾਂਧੀ ਜੀ, ਡਾਇਸਿਸ ਆਫ ਪੰਜਾਬ, ਸਾਡੇ ਪੰਜਾਬ ਕ੍ਰਿਸਚੀਅਨ ਮੂਵਮੈਂਟ ਦੇ ਪ੍ਰਧਾਨ ਸ਼੍ਰੀ ਹਮੀਦ ਮਸੀਹ ਜੀ ਵੀ ਇਸ ਗੱਲ ਦਾ ਵਿਰੋਧ ਕਰਦੇ ਆ। ਅਸੀਂ ਸਾਰੇ ਇਸ ਗੱਲ ਦਾ ਵਿਰੋਧ ਕਰਦੇ ਆ ਔਰ ਜਿਹੜੀ ਕਿ ਕਾਨਫਰੰਸ ਕੱਲ ਕੀਤੀ ਗਈ ਆ, ਸੌ ਪਰਸੈਂਟ ਗਲਤ ਆ। ਔਰ ਕ੍ਰਿਸਚੀਅਨ ਕੌਮ ਜਿਹੜੀ ਮਸੀਹ ਕੌਮ ਆ ਪੂਰੇ ਪੰਜਾਬ ਦੀ, ਉਹ ਇਹਨਾਂ ਲੀਡਰ ਮੰਨਦੀ ਨਹੀਂ ਇਹਨਾਂ ਨੂੰ। ਨਾ ਤਾਂ ਜੋਨ ਕੋਟਲੀ ਨੂੰ ਕੋਈ ਲੀਡਰ ਮੰਨਦਾ, ਨਾ ਐਲਬਰਟ ਦੂਆ ਨੂੰ, ਨਾ ਭੱਟੀ ਨੂੰ, ਤੇ ਕਾਨੂਵਾਲ ਤੇ ਵੈਸੇ ਹੀ ਚਲੇ ਗਏ।
ਆਪਣੀ ਸੰਸਥਾ ਦੇ ਲੀਡਰ।
ਔਰ ਹੋ ਸਕਦਾ ਉਹ ਆਪਣੇ ਆਪਣੇ ਚਰਚਾਂ ਦੇ ਲੀਡਰ ਹੋਣਗੇ, ਆਪਣੇ ਸੰਸਥਾਵਾਂ ਦੇ ਲੀਡਰ ਹੋਣਗੇ, ਪਰ ਕ੍ਰਿਸਚੀਅਨ ਕੌਮ ਦੇ ਲੀਡਰ ਨਹੀਂ ਗੇ ਉਹ। ਸੋ ਮੈਂ ਇਸ ਲਈ ਕ੍ਰਿਸਚੀਅਨ ਕੌਮ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਨਾਂ ਦੀਆਂ ਗੱਲਾਂ ਨੂੰ ਕੋਈ ਸੀਰੀਅਸ ਨਾ ਲਿਆ ਜਾਵੇ। ਅਸੀਂ ਤੁਹਾਡੇ ਨਾਲ ਆ। ਜਿਹੜਾ ਚਾਹੇ ਕੋਈ ਨਵਾਂ ਮਸੀਹ ਆ ਜਾਂ ਪੁਰਾਣਾ ਮਸੀਹ ਆ, ਸਾਡਾ ਭਰਾ ਆ, ਸਾਡੇ ਭੈਣ ਆ, ਸਾਡੇ ਸਾਰੇ ਅਸੀਂ ਇੱਕ ਭਾਈਚਾਰਾ ਆ ਔਰ ਅਸੀਂ ਹਰ ਸਮੇਂ ਉਹਦੇ ਨਾਲ ਖੜੇ ਆ। ਚਾਹੇ ਉਹ ਸੌ ਸਾਲ ਪਹਿਲਾਂ ਆ ਗਿਆ ਜਾਂ ਅੱਜ ਉਹ ਆਇਆ, ਉਹ ਬਰਾਬਰ ਹੀ ਆ।
ਯੀਸ਼ੂ ਮਸੀਹ ਦੀ ਨਿਗਾਹ ਵਿੱਚ ਸਾਰੇ ਬਰਾਬਰ ਆ। ਸੋ ਇਸ ਲਈ ਅਸੀਂ ਸਾਰਿਆਂ ਨੂੰ ਕ੍ਰਿਸਚੀਅਨ ਮੰਨਦੇ ਆ। ਜਿਹੜਾ ਵਿਅਕਤੀ ਵੀ ਚਰਚ ਵਿੱਚ ਆ ਗਿਆ, ਚਾਹੇ ਉਹ ਵੱਡੇ ਚਰਚ ਵਿੱਚ ਆ ਗਿਆ, ਚਾਹੇ ਛੋਟੇ ਚਰਚ ਵਿੱਚ ਆ ਗਿਆ, ਜਿਹੜਾ ਵੀ ਵਿਅਕਤੀ ਚਰਚ ਦੇ ਵਿੱਚ ਆ ਕੇ ਬੈਠ ਗਿਆ, ਉਹਦੀ ਆਰਾਧਨਾ ਕਰਦਾ ਆ, ਇਹਨੇ ਤੋਬਾ ਕਰ ਲਈ ਆ, ਬਪਤਿਸਮਾ ਲੈ ਲਿਆ ਆ, ਉਹ ਮਸੀਹ ਆ। ਉਹਨੂੰ ਕੋਈ ਸਰਟੀਫਿਕੇਟ ਦੀ ਲੋੜ ਨਹੀਂ, ਉਹਦੇ ਇੱਕ ਕਾਨੂੰਨੀ ਆ। ਉਹ ਵੀ ਅਸੀਂ ਇੰਡੀਆ 'ਚ ਰਹੇ ਤਦ ਆ ਵੀ ਤੁਸੀਂ ਸਰਟੀਫਿਕੇਟ ਬਣਾਓ, ਨਹੀਂ ਕੋਈ ਸਰਟੀਫਿਕੇਟ ਦੀ ਲੋੜ ਨਹੀਂ।
ਹੂੰ
ਠੀਕ ਹੈ ਵੀ ਤੁਸੀਂ ਇਸ ਕਰਕੇ ਮੈਂ ਬੇਨਤੀ ਕਰਦਾ ਵੀ ਉਹ ਜਿਹੜੀ ਕੱਲ ਕਾਨਫਰੰਸ ਕੀਤੀ ਗਈ ਸੀ, ਸੌ ਪਰਸੈਂਟ ਗਲਤ ਕੀਤੀ ਗਈ ਆ। ਉਹ ਜਿੰਨੀਆਂ ਉਹਨੇ ਗੱਲਾਂ ਕੀਤੀਆਂ, ਸਾਰੀਆਂ ਗਲਤ ਆ ਔਰ ਅਸੀਂ ਸਾਰੇ ਮਿਲ ਕੇ ਉਹਦੀ ਨਿੰਦਾ ਕਰਦੇ ਆ, ਉਸ ਕਾਨਫਰੰਸ ਨੂੰ ਨੈਗਲੈਕਟ ਕਰਦੇ ਆ ਔਰ ਇਹਨਾਂ ਲੀਡਰਾਂ ਦਾ, ਜਿਹੜੇ ਦੋ ਤਿੰਨ ਲੀਡਰ ਉੱਥੇ ਬੈਠੇ ਸੀ, ਅਸੀਂ ਉਹਨਾਂ ਦਾ ਸੌ ਪਰਸੈਂਟ ਬਾਈਕਾਟ ਕਰਦੇ ਹਾਂ ਸਾਰਿਆਂ ਨੂੰ। ਜੈ।
ਜੈ ਮਸੀਹ।
ਯੈਸ ਯੈਸ।
ਸਾਡੇ ਵਿਚਕਾਰ ਬਹੁਤ ਹੀ ਪਾਸਟਰ ਅਸ਼ਵਨੀ ਜੀ,
ਸਭਨਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਪਿਤਾ ਆਪ ਸਭ ਨੂੰ ਬੜੀ ਬਰਕਤ ਤੇ ਆਸ਼ੀਸ਼ ਦੇਵੇ। ਔਰ ਆਪ ਸਭ ਨੇ ਸੁਣਿਆ ਹੈ ਕਿ ਕੱਲ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ, ਐਲਬਰਟ ਦੂਆ ਜੀ ਔਰ ਸਨਾਵਰ ਭੱਟੀ ਜੀ ਔਰ ਜੌਨ ਕੋਟਲੀ ਜੀ ਔਰ ਤਰਸੇਮ ਮਸੀਹ ਕਾਨੂੰਵਾਨ ਜੀ ਦੇ ਦੁਆਰਾ, ਔਰ ਉਹ ਜਿਹੜੀ ਕਾਨਫਰੰਸ ਆ ਉਹ ਮਸੀਹ ਲੋਕਾਂ ਦੇ ਹਿੱਤ ਵਿੱਚ ਕਾਨਫਰੰਸ ਨਹੀਂ ਕੀਤੀ ਗਈ ਔਰ ਇਹ ਸਾਰਿਆਂ ਨੇ ਇਹਦੀ ਨਿੰਦਾ ਕੀਤੀ, ਮੈਂ ਵੀ ਇਹਦੇ ਵਿੱਚ ਸ਼ਾਮਲ ਹਾਂ। ਔਰ ਮੈਂ ਦੱਸਣਾ ਚਾਹੁੰਦਾ, ਜਿਹੜੀ ਪ੍ਰੈਸ ਕਾਨਫਰੰਸ ਕੱਲ ਹੋਈ ਆ, ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਵੀ ਇੱਕ ਪ੍ਰੈਸ ਕਾਨਫਰੰਸ ਹੋਈ ਔਰ ਰਸੂਲਾਂ ਦੇ ਕਰਤੱਵ ਉਹਦਾ ਪੰਦਰਾਂ ਚੈਪਟਰ, ਉਹਦੇ ਉੱਨੀ ਵਚਨ, ਉਹਦੇ ਸਤਾਈ ਵਚਨ ਔਰ ਸੋਲਾਂ ਚੈਪਟਰ ਦੀ ਚਾਰ ਵਚਨ ਦੇ ਅੰਦਰ ਇਹ ਲਿਖ ਕੇ ਦਿੱਤਾ ਗਿਆ ਆ ਕਿ ਜਿੰਨੇ ਵੀ ਲੋਕ ਪਰਾਈਆਂ ਕੌਮਾਂ ਦੇ ਵਿੱਚੋਂ ਪ੍ਰਭੂ ਵੱਲ ਮੁੜਦੇ ਨੇ, ਅਸੀਂ ਉਹਨਾਂ ਤੇ ਬਹੁਤਾ ਭਾਰ ਨਾ ਪਾਈਏ, ਬਸ ਉਹਨਾਂ ਨੂੰ ਤਿੰਨ ਜ਼ਰੂਰੀ ਗੱਲਾਂ ਦੇ ਬਾਰੇ ਦੱਸੀਏ। ਔਰ ਇਹ ਗੱਲਾਂ ਲਿਖ ਕੇ ਉਹ ਚਿੱਠੀਆਂ ਬਣਾ ਬਣਾ ਕੇ ਲੋਕਾਂ ਤੱਕ ਪਹੁੰਚਾਉਂਦੇ ਰਹੇ। ਔਰ ਬੜੀ ਬੜੀ ਇੱਕ ਖਾਸ ਇੰਪੋਰਟੈਂਟ ਗੱਲ ਆ ਕਿ ਪ੍ਰਭੂ ਯੀਸ਼ੂ ਮਸੀਹ ਦਾ ਸਭ ਤੋਂ ਪ੍ਰਮੁੱਖ ਚੇਲਾ ਸੰਤ ਪਤਰਸ ਜਿਹੜਾ, ਉਹ ਪਰਾਈਆਂ ਕੌਮਾਂ ਦੇ ਵਿੱਚ ਸਭ ਤੋਂ ਪਹਿਲਾ ਪ੍ਰਚਾਰਕ ਹੋਇਆ। ਕੁਰਨੇਲੀਅਸ ਦੇ ਘਰ ਵਿੱਚ ਗਿਆ, ਉੱਥੇ ਜਾ ਕੇ ਉਹਨੇ ਪਰਾਈਆਂ ਕੌਮਾਂ ਨੂੰ ਪ੍ਰਚਾਰ ਕੀਤਾ ਔਰ ਲੋਕ ਪ੍ਰਭੂ ਵੱਲ ਮੁੜੇ। ਉਸ ਤੋਂ ਬਾਅਦ ਸੰਤ ਪੌਲਸ ਨੇ ਭੂਮਿਕਾ ਨਿਭਾਈ। ਔਰ ਅੱਜ ਅਸੀਂ ਕਹਿ ਰਹੇ ਹਾਂ, ਔਰ ਇਹ ਜਿਹੜੇ ਲੀਡਰ ਆਪਣੇ ਆਪ ਨੂੰ ਲੀਡਰ ਕਹਿੰਦੇ ਨੇ, ਜੌਨ ਕੋਟਲੀ ਸਾਹਿਬ ਅੰਮ੍ਰਿਤਸਰ ਦੇ ਵਿੱਚ ਸੁਖਪਾਲ ਰਾਣਾ ਮਿਨਿਸਟਰੀ ਦੇ ਚਰਚ ਦੇ ਪ੍ਰਧਾਨ, ਐਲਬਰਟ ਦੁਆ ਸਾਹਿਬ ਲੁਧਿਆਣੇ ਦੇ ਵਿੱਚ ਉਹ ਕੈਥੋਲਿਕ ਚਰਚ ਦੇ ਮੈਂਬਰ ਨੇ, ਸਨਾਵਰ ਭੱਟੀ ਸਾਹਿਬ ਜਲੰਧਰ ਵਿੱਚ ਸੀਐਨਆਈ ਚਰਚ ਦੇ ਮੈਂਬਰ ਨੇ। ਔਰ ਕੌਮ ਦੇ ਲੀਡਰ, ਕੌਮ ਦੇ ਲੀਡਰਾਂ ਲੀਡਰ ਹਮੇਸ਼ਾ ਕੌਮ ਦੀ ਉੱਨਤੀ ਦੀ ਗੱਲ ਕਰਦੇ ਆ, ਉਹਦੀ ਤਰੱਕੀ ਦੀ ਗੱਲ ਕਰਦੇ ਆ, ਭਾਈਚਾਰੇ ਦੀ ਗੱਲ ਕਰਦੇ ਆ, ਏਕਤਾ ਦੀ ਗੱਲ ਕਰਦੇ ਆ। ਪਰ ਜਿਹੜੀਆਂ ਸਟੇਟਮੈਂਟਾਂ ਕੱਲ ਦਿੱਤੀਆਂ ਗਈਆਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ, ਉਹ ਸਿੱਧਾ ਸਿੱਧਾ ਭਾਈਚਾਰੇ ਦੇ ਵਿੱਚ ਇੱਕ ਵਿਵਾਦ ਪੈਦਾ ਕਰਨ ਵਾਲੀ ਸਟੇਟਮੈਂਟ ਹੈ। ਔਰ ਅਸੀਂ ਇਹਨਾਂ ਗੱਲਾਂ ਦਾ ਔਰ ਇਹਨਾਂ ਲੀਡਰਸ ਦਾ ਅਸੀਂ ਬਾਈਕਾਟ ਕਰਦੇ ਹਾਂ, ਪੂਰਨ ਤੌਰ ਤੇ ਬਾਈਕਾਟ ਕਰਦੇ ਹਾਂ। ਔਰ ਇਹ ਜੇ ਆਪਣੇ ਆਪ ਨੂੰ ਕਹਿੰਦੇ ਨੇ ਮੈਂ ਕੈਥੋਲਿਕ ਦਾ ਹਾਂ, ਸੀਐਨਆਈ ਦਾ ਹਾਂ, ਤੇ ਅੱਜ ਤੋਂ ਬਾਅਦ ਉੱਥੇ ਹੀ ਜਾਣ, ਉਹਨਾਂ ਦੇ ਵਿੱਚ ਹੀ ਆਪਣੀ ਗੱਲ ਰੱਖਣ, ਉਹਨਾਂ ਨਾਲ ਹੀ ਆਪਣੀ ਗੱਲ ਕਰਨ। ਔਰ ਸਾਡੇ ਵਿੱਚੋਂ ਸਾਡੇ ਕੋਲ ਕਿਤੇ ਵੀ ਆਉਂਦੇ ਆ, ਆਪਾਂ ਇਹਨਾਂ ਨੂੰ ਪੁਲਪਿਟ ਨਹੀਂ ਦੇਵਾਂਗੇ ਔਰ ਨਾ ਹੀ ਇਹਨਾਂ ਨੂੰ ਆਪਣੀ ਗੱਲ ਕਰਨ ਦਾ ਮੌਕਾ ਦੇਵਾਂਗੇ। Thank you, God bless you. ਪ੍ਰਭੂ ਤੁਹਾਡੇ ਸਾਥ।
ਸਾਡੇ ਵਿਚਕਾਰ ਬਿਸ਼ਪ ਰਾਜ ਕੰਦਰੀ ਜੀ।
ਆਪ ਸਭ ਨੂੰ ਜੈ ਮਸੀਹ ਦੀ। ਮੈਂ ਬਿਸ਼ਪ ਰਾਜ ਮਸੀਹ from Church of Pentecostal Diocese of Punjab ਔਰ ਸੀਪੀਏ ਦਾ ਐਜ ਐਡਵਾਈਜ਼ਰ ਔਰ ਪੰਜਾਬ ਕ੍ਰਿਸਚੀਅਨ ਮੂਵਮੈਂਟ ਔਰ ਯੂਪੀਏ ਸਾਰਿਆਂ ਦੇ ਨਾਲ ਪ੍ਰੇਮ ਰੱਖਣ ਵਾਲੇ ਪ੍ਰਭੂ ਦੇ ਦਾਸ, ਔਰ ਅਸੀਂ ਅੱਜ ਮਿਲ ਕੇ ਇੱਕ ਐਸਾ ਬਿਆਨ ਜਾਰੀ ਕਰ ਰਹੇ ਹਾਂ ਆਪਣੀ ਕੌਮ ਦੇ ਲਈ ਕਿ ਅਸੀਂ ਸਭ ਮਿਲ ਕੇ ਰਹੀਏ। ਪਲੀਜ਼ ਮੇਰੀ ਬੇਨਤੀ ਹੈ ਕਿ ਜੇ ਸਾਡੇ ਲੀਡਰ ਸਾਹਿਬਾਨ ਹੀ ਇਦਾਂ ਕਰਨਗੇ ਤਾਂ ਅਸੀਂ ਕੌਮ ਨੂੰ ਕਿਵੇਂ ਸੇਧ ਦੇ ਸਕਦੇ ਹਾਂ? ਅਸੀਂ ਪ੍ਰੇਮ ਨਾਲ ਰਹੀਏ। ਅਸੀਂ ਬਹੁਤ ਮੁਸ਼ਕਲਾਂ ਨਾਲ ਅਸੀਂ ਜਲੰਧਰ ਦੇ ਵਿੱਚ ਇਹ ਉਪਰਾਲਾ ਕੀਤਾ, ਹੋਸਾਨਾ ਇੰਟਰਨੈਸ਼ਨਲ ਮਿਨਿਸਟਰੀ ਨੇ, ਯੂਪੀਏ ਨੇ ਔਰ ਸੀਪੀਏ ਨੇ ਵੀ ਮੀਟਿੰਗਾਂ ਕੀਤੀਆਂ ਕਿ ਅਸੀਂ ਸਾਡਾ ਜਿਹੜਾ ਲੀਡਰ, ਜਿਹੜਾ ਸਮਾਜਿਕ ਲੀਡਰ ਹੈ, ਧਾਰਮਿਕ ਲੀਡਰ ਦਾ ਜਿਹੜਾ ਇੱਕ ਬਹੁਤ ਹੀ ਵਧੀਆ ਇੱਕ ਤਾਲਮੇਲ ਹੋਣਾ ਚਾਹੀਦਾ। ਔਰ ਮੈਂ ਵੀ ਇੱਕ ਪਰਸਨਲੀ ਆਪਣੀ ਫੈਮਿਲੀ ਦੇ ਨਾਲ ਔਰ ਅਸੀਂ ਆਪਣੇ ਲੀਡਰ ਸਾਹਿਬਾਨ ਦੇ ਨਾਲ, ਸ਼੍ਰੀ ਹਮੀਦ ਮਸੀਹ ਜੋ ਸਾਡੇ ਕੌਮ ਦੇ ਜਲੰਧਰ ਦੇ ਨੁਮਾਇੰਦੇ ਨੇ, ਇਹਨਾਂ ਦੇ ਲਈ ਅਸੀਂ ਖੜੇ ਹੋਏ ਹਾਂ। ਪਿਛਲੇ ਕਾਫੀ ਸਮੇਂ ਤੋਂ ਖੜੇ ਹਾਂ ਤੇ ਖੜੇ ਰਵਾਂਗੇ। ਇਹ ਸਾਡੇ ਨਾਲ ਵਰਕ ਕਰਦੇ ਸੀ, ਇਹਨਾਂ ਦੇ ਨਾਲ ਚੱਲਦੇ ਹਾਂ। ਪ੍ਰਭੂ ਇਹਨਾਂ ਨੂੰ ਆਸ਼ੀਸ਼ ਦੇ, ਬਜ਼ੁਰਗ ਨੇ। ਔਰ ਮੈਂ ਹੋਰ ਵੀ ਜਿਹੜੇ ਲੀਡਰਸ ਅੱਗੇ ਆਉਣਾ ਚਾਹੁੰਦੇ ਨੇ, ਪਲੀਜ਼ ਉਹ ਆਪਣੇ ਜਿਹੜੇ ਲਫ਼ਜ਼ ਨੇ ਜਾਂ ਆਪਣੀਆਂ ਗੱਲਾਂ ਨੇ, ਉਹ ਪੰਜਾਬ ਤੇ ਆਪਣੇ ਲੋਕਾਂ ਦੇ ਨਾਲ ਪ੍ਰੇਮ ਵੰਡਣ, ਔਰ ਪ੍ਰੇਮ ਦੇ ਨਾਲ ਸਭ ਕੁਝ ਹੋ ਸਕਦਾ ਹੈ। ਜੇ ਅਸੀਂ ਇੱਕ ਦੂਸਰੇ ਨੂੰ ਸੇਧ ਦੇਵਾਂਗੇ ਤੇ ਅਸੀਂ ਜਿਹੜੇ ਨਵੇਂ ਲੋਕ ਸਾਡੇ ਕੋਲ ਆਉਂਦੇ ਆ, ਅਸੀਂ ਉਹਨਾਂ ਨੂੰ ਕਿਵੇਂ ਗਾਈਡ ਕਰ ਸਕਦੇ ਹਾਂ? ਦੇਖੋ, ਵਚਨ 'ਚ ਲਿਖਿਆ ਗ੍ਰੇਟ ਕਮਿਸ਼ਨ, ਹੁਣੇ ਵਾਲੇ ਡਾਕਟਰ ਸਾਹਿਬ ਨੇ ਪੜ੍ਹਿਆ, ਔਰ ਗ੍ਰੇਟ ਕਮਿਸ਼ਨ ਯੀਸ਼ੂ ਮਸੀਹ ਦਾ ਇਹੀ ਹੈ ਕਿ ਅਸੀਂ ਅਦਰ ਕੌਮਾਂ ਨੂੰ ਪ੍ਰੇਮ ਦੇ ਨਾਲ ਆਪਸ ਵਿੱਚ ਜੋੜਨਾ ਔਰ ਅਦਰ ਲੋਕਾਂ ਨੂੰ ਅਸੀਂ ਕਿਵੇਂ ਆਪਣੀ ਸੁਸਾਇਟੀ 'ਚ ਅਸੀਂ ਲੈ ਕੇ ਆਉਣਾ। ਸਾਡਾ ਤੇ ਮੇਨ ਇਹੀ ਮਕਸਦ ਹੈ। ਪ੍ਰਭੂ ਨੇ ਕਿਹਾ, ਜਾਓ ਪਰਾਈਆਂ ਕੌਮਾਂ ਦੇ ਵਿੱਚ ਸਾਰੇ ਲੋਕਾਂ ਨੂੰ ਲੈ ਕੇ ਆਓ। ਜੇ ਅਸੀਂ ਉਹਨਾਂ ਨੂੰ ਪਿਆਰ ਨਹੀਂ ਕਰਾਂਗੇ ਤੇ ਲੋਕ ਸਾਰੇ ਫੇਰ ਬੁੱਝ ਜਾਣਗੇ, ਉਹ ਵੀ ਕਹਿਣਗੇ ਵੀ ਸ਼ਾਇਦ ਦੂਜੇ ਲੋਕਾਂ ਨੂੰ ਸਾਨੂੰ ਪ੍ਰੇਮ ਨਹੀਂ ਕਰਦੇ। ਸਾਡੇ 'ਚ ਪ੍ਰੇਮ ਕਰਕੇ ਤੇ ਲੋਕੀ ਆਉਂਦੇ ਨੇ। ਚਾਹੇ ਮਿਨਿਸਟਰੀ ਕਿਸੇ ਦੀ ਵੱਡੀ ਹੈ, ਛੋਟੀ ਹੈ, ਅਸੀਂ ਸਭ ਪ੍ਰੇਮ ਦੇ ਵਿੱਚ ਬੱਝੇ ਹੋਏ ਹਾਂ, ਕਿਉਂਕਿ ਯੀਸ਼ੂ ਮਸੀਹ ਨੇ ਕਿਹਾ ਕਿ ਪ੍ਰੇਮ ਉੱਤਮ ਹੈ। ਜੇ ਤੁਹਾਡੇ ਵਿੱਚ ਪ੍ਰੇਮ ਨਹੀਂ ਤੇ ਠਣ ਠਣ ਕਰਨ ਵਾਲਾ ਪਿੱਤਲ ਹੈ ਤੇ ਛੈਣੇ ਅਸੀਂ। ਔਰ ਮੇਰਾ ਸੰਦੇਸ਼ ਹੈ ਅੱਜ ਬਿਸ਼ਪ ਆਪਣੀ ਕੌਮ ਨੂੰ, ਆਪਣੇ ਲੋਕਾਂ ਨੂੰ, ਪਲੀਜ਼ ਆਪਣੇ ਦਿਲ ਨੂੰ ਨਹੀਂ ਬੁਝਾਉਣਾ। ਅਸੀਂ ਤੁਹਾਡੇ ਸਾਰਿਆਂ ਦੇ ਨਾਲ ਹਾਂ, ਅਸੀਂ ਸਭ ਨੂੰ ਪ੍ਰੇਮ ਕਰਦੇ, ਚਾਹੇ ਕੋਈ ਅੱਜ ਆਇਆ ਜਾਂ ਕੱਲ ਆਇਆ ਜਾਂ ਪਹਿਲਾਂ ਵੀ ਆਇਆ। ਹਾਂ, ਅਸੀਂ ਉਹਨਾਂ ਨੂੰ ਇਸ ਗੱਲ ਲਈ ਜੋੜ ਸਕਦੇ ਹਾਂ ਕਿ ਭਾਈ ਜੇ ਤੂੰ ਕ੍ਰਿਸਚਨ ਬਣ ਗਿਆ ਤੇ ਤੇਰੀ ਜਿਹੜੀ ਆਇਡੈਂਟੀਫਿਕੇਸ਼ਨ ਹੈ ਉਹ ਵੀ ਕ੍ਰਿਸਚਨਾਂ ਵਾਲੀ ਉਦੋਂ ਹੋ ਹੀ ਜਾਂਦੀ ਜਦੋਂ ਬਪਤਿਜ਼ਮ ਲੈ ਲੈਂਦਾ। ਤੇ ਹੋਰ ਵੀ ਜੇ ਸਰਕਾਰੀ ਦੁਆਰੇ ਵੀ ਕਿਤੇ ਲਿਖਾਉਣਾ ਤੇ ਤੂੰ ਲਿਖਾ ਕ੍ਰਿਸਚਨ। ਅਸੀਂ ਇਹ ਗੱਲ ਪ੍ਰੇਮ ਨਾਲ ਕਹਿ ਸਕਦੇ ਹਾਂ, ਧੱਕੇ ਨਾਲ ਜ਼ਬਰਦਸਤੀ ਅਸੀਂ ਕਿਸੇ ਨੂੰ ਨਹੀਂ ਮਨਾ ਸਕਦੇ। ਉਹ ਕਿਉਂਕਿ ਉਹ ਅਕੀਦੇ 'ਚ ਜਦੋਂ ਆ ਜਾਂਦਾ ਤੇ ਫਿਰ ਆਪਣੇ ਆਪ ਹੀ ਕਰ ਲੈਂਦਾ ਇਨਸਾਨ, ਹਨਾ? ਇਸ ਲਈ ਮੈਂ ਬੇਨਤੀ ਕਰਾਂਗਾ, ਕੱਲ ਲੀਡਰ ਸਾਹਿਬਾਨ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਆ, ਆਪਾਂ ਪ੍ਰੇਮ ਚ ਰਹੀਏ, ਇੱਕ ਦੂਜੇ ਦੇ ਨਾਲ ਅਸੀਂ ਜੁੜਨਾ। ਜੋ ਪਾਸਟਰ ਸਾਹਿਬਾਨ ਨੇ ਫੈਸਲਾ ਲਿਆ ਹੈ, ਸਾਨੂੰ ਇਹਨਾਂ ਨਾਲ ਖੜੇ ਹੋਣਾ ਪੈਣਾ, ਕਿਉਂਕਿ ਅਸੀਂ ਕੌਮ ਦੇ ਲੀਡਰ ਹਾਂ, ਸਪਿਰਚੁਅਲ ਲੀਡਰ ਹਾਂ, ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਭ ਮਿਲ ਕੇ ਇੱਕ ਦੂਜੇ ਦਾ ਸਾਥ ਦਈਏ, ਵਿਰੋਧਤਾ ਵਿੱਚ ਨਾ ਜਾਈਏ। ਪ੍ਰਭੂ ਆਪ ਸਭ ਨੂੰ ਆਸ਼ੀਸ਼ ਦੇ। ਆਈ I hope ਕਿ ਤੁਸੀਂ ਅੰਡਰਸਟੈਂਡ ਕਰੋਗੇ ਇਹਨਾਂ ਗੱਲਾਂ ਨੂੰ ਔਰ ਵਿਰੋਧ 'ਚ ਨਹੀਂ ਜਾਵਾਂਗੇ। ਇਸ ਗੱਲ ਨੂੰ ਆਪਾਂ ਅੰਦਰ ਦੀ ਨਿਬੇੜ ਕੇ, ਸਾਨੂੰ ਇਹ ਗੱਲ ਕਿਉਂ ਕਹਿਣੀ ਪਈ? ਕਿਉਂਕਿ ਤੁਸੀਂ ਓਪਨਲੀ ਕਿਹਾ। ਇਹ ਹੋ ਸਕਦਾ ਅੰਦਰ ਦੀ ਗੱਲ ਕਰੀਏ ਤੇ ਆਪਾਂ ਅੰਦਰ ਦੀ ਗੱਲ ਕਰਦੇ, ਓਪਨਲੀ ਇਹ ਗੱਲ ਜਿਹੜੀ ਨਿਕਲ ਗਈ ਹੈ, ਇਹਨੂੰ ਕਵਰ ਕਰਨ ਦੇ ਲਈ ਅੱਜ ਜਿਹੜੀ ਆ ਅਸੀਂ ਇਕੱਠੇ ਹੋ ਕੇ ਸਾਰੀਆਂ ਡਿਨੋਮੀਨੇਸ਼ਨਸ, ਜਿੰਨੀਆਂ ਸਾਡੀਆਂ ਐਸੋਸੀਏਸ਼ਨ ਹੈ, ਇਹਨਾਂ ਨੇ ਇੱਕ ਫੈਸਲਾ ਲਿਆ ਕਿ ਅਸੀਂ ਇੱਕ ਬਿਆਨ ਜਾਰੀ ਕਰੀਏ ਜਿਹੜਾ ਲੋਕਾਂ ਦੇ ਵਿੱਚ ਪ੍ਰੇਮ ਦਾ ਸੰਦੇਸ਼ ਦੇਵੇ। ਪੀਸ ਆਫ ਸ਼ਾਂਤੀ ਚਾਹੁੰਦੇ ਅਸੀਂ ਔਰ ਪ੍ਰਭੂ ਆਪ ਸਭ ਨੂੰ ਬਰਕਤ ਦੇ। Thank you very much, God bless you.
ਅ, ਇੱਕ ਹੋਰ ਬੇਨਤੀ ਹੈ, ਅਪੀਲ ਕਰਨੀ ਚਾਹੁੰਦਾ ਮੈਂ ਆਪਣੇ ਮਸੀਹ ਸਮਾਜ ਦੇ ਅੱਗੇ ਕਿ ਜਲੰਧਰ ਦੀਆਂ ਸਾਰੀਆਂ ਐਸੋਸੀਏਸ਼ਨਾਂ, ਮਿਨਿਸਟਰੀਜ਼ ਅਸੀਂ ਜਿੰਨੇ ਵੀ ਸਾਡੇ ਲੀਡਰ ਸਾਹਿਬਾਨ ਹਨ, ਇਕੱਲੇ ਜਲੰਧਰ ਦੀ ਗੱਲ ਨਹੀਂ ਅਸੀਂ ਕਰ ਰਹੇ, ਪੂਰੇ ਪੰਜਾਬ ਦੇ ਵਿੱਚ ਜਿੰਨੇ ਲੀਡਰ ਸਾਹਿਬਾਨ ਸਾਡੇ ਹਨ, ਅਸੀਂ ਉਹਨਾਂ ਸਭ ਲੀਡਰਾਂ ਦੇ ਨਾਲ ਖੜੇ ਹਾਂ। ਔਰ ਜਿੱਦਾਂ ਵੀ ਅਸੀਂ ਜਿਹੜਾ ਪਿਛਲੇ ਦਿਨਾਂ 'ਚ ਉਪਰਾਲਾ ਕੀਤਾ ਕਿ ਸਮਾਜਿਕ ਔਰ ਆਤਮਿਕ ਜਿਹੜੇ ਇਕਜੁੱਟਤਾ ਆ ਉਹਨੂੰ ਮਜ਼ਬੂਤ ਕਰੀਏ, ਔਰ ਸਾਡਾ ਇਹ ਉਪਰਾਲਾ ਚੱਲਦਾ ਰਹੇਗਾ।
ਇਕਜੁੱਟਤਾ,
ਜਿਹੜੇ ਕੌਮ ਦਾ ਦਰਦ ਰੱਖਣ ਵਾਲੇ ਮਸੀਹੀ ਲੀਡਰ ਅਸੀਂ ਉਹਨਾਂ ਦੇ ਨਾਲ ਆ।
ਅਸੀਂ ਉਹਨਾਂ ਦੇ ਨਾਲ
ਤੇ ਆਪ ਸਭ ਦੇ ਲਈ ਅੱਗੇ ਇੱਕ ਬੇਨਤੀ ਆ ਕਿ ਆਪ ਸਭ ਦੇ ਲਈ ਇੱਕ ਫੇਰ ਪਲੇਟਫਾਰਮ ਬਣਾ ਕੇ ਇੱਕ ਮੀਟਿੰਗ ਕੀਤੀ ਜਾਏਗੀ, ਜਿਹਦੇ ਵਿੱਚ ਪੂਰੇ ਪੰਜਾਬ ਦੇ ਜਿਹੜੀ ਸਾਡੀ ਪੋਲੀਟੀਕਲ ਲੀਡਰਸ਼ਿਪ ਆ ਔਰ ਜਿਹੜੀ ਧਾਰਮਿਕ ਲੀਡਰਸ਼ਿਪ ਆ, ਫੇਰ ਉਹਨੂੰ ਇਕੱਠਾ ਕੀਤਾ ਜਾਏਗਾ। ਧੰਨਵਾਦ। ਸਾਡੇ ਨਾਲ ਬਹੁਤ ਆਦਰਯੋਗ ਹਮੀਦ ਪ੍ਰਧਾਨ ਹਮੀਦ ਮਸੀਹ ਜੀ ਹਨ।
ਇੱਕ ਇੱਕ ਸੈਕਿੰਡ, ਮੈਂ ਹੋਰ ਇੱਕ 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 ਮਿੰਟ ਗੱਲ ਕਰਨੀ ਜਰਾ ਕਿ ਕਮਲ ਜੀ ਲੈ ਕੇ ਆਈਏ। ਪ੍ਰਭੂ ਆਪ ਨੂੰ ਆਸ਼ੀਸ਼ ਦੇ। ਔਰ ਮੈਂ ਮੈਂ ਦੱਸਣਾ ਚਾਹੁੰਦਾ ਕਿ ਸ਼੍ਰੀ ਮੀਤ ਮਸੀਹ ਸੈਂਟਰ ਚ ਆ ਜਾਣ ਜਰਾ ਪਲੀਜ਼। ਔਰ ਇਹ ਸਾਡੇ ਕੌਮ ਦੇ ਲੀਡਰ ਨੇ ਔਰ ਬੜੇ ਸੂਝਵਾਨ ਨੇ ਔਰ ਸਮਝਦਾਰ ਨੇ। ਮੈਂ ਔਰ ਅਸੀਂ ਸਾਰੇ ਕੋਸ਼ਿਸ਼ ਮਿਲ ਕੇ ਕਰ ਰਹੇ ਹਾਂ ਕਿ ਕਿਉਂ ਨਾ ਅਸੀਂ ਇਹਨਾਂ ਨੂੰ ਅੱਗੇ ਲੈ ਕੇ ਆਈਏ ਲੀਡਰਸ਼ਿਪ 'ਚ, ਔਰ ਅਸੀਂ ਲਿਆ ਵੀ ਰਹੇ ਹਾਂ। ਪ੍ਰਭੂ ਇਹਨਾਂ ਨੂੰ ਬਹੁਤ ਬਰਕਤ ਹੈ ਔਰ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ ਔਰ ਪ੍ਰਭੂ ਦੇ
ਸਾਰੇ ਮਸੀਹ ਭਾਈਚਾਰੇ ਨੂੰ ਸਲਾਮ। ਮੈਂ ਹਮੀਦ ਮਸੀਹ, ਪ੍ਰਧਾਨ ਪੰਜਾਬ ਕ੍ਰਿਸਚਨ ਮੂਵਮੈਂਟ। ਅੱਜ ਅਸੀਂ ਜਲੰਧਰ ਦੀਆਂ ਪਾਸਟਰ ਐਸੋਸੀਏਸ਼ਨ, ਉਹਨਾਂ ਦੇ ਪ੍ਰਧਾਨ, ਉਹਨਾਂ ਦੇ ਜਨਰਲ ਸੈਕਟਰੀ ਔਰ ਸਾਡੇ ਬਿਸ਼ਪ ਰਾਜ ਗਾਂਧੀ ਜੀ, ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵਿਚਾਰ ਵਟਾਂਦਰਾ ਜੋ ਕੀਤਾ ਕਿ ਕੱਲ੍ਹ ਜੋ ਪ੍ਰੈਸ ਕਾਨਫਰੰਸ ਹੋਈ ਆ, ਉਹਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ ਨੇ, ਉਹਦੇ ਪ੍ਰਤੀ ਜੋ ਸਾਡੇ ਪ੍ਰਧਾਨ ਜੀ ਨੇ, ਹੁਸਨਾ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਜੀ ਨੇ ਜੋ ਗੱਲਬਾਤ ਕਹੀ ਆ, ਜੋ ਯੂਪੀਏ ਦੇ ਪ੍ਰਧਾਨ ਨੇ ਕਿਹਾ, ਜਾਂ ਸੀਪੀਏ ਦੇ ਚੇਅਰਮੈਨ ਸਾਹਿਬ ਨੇ, ਜਾਂ ਸਾਡੇ ਅਸ਼ਵਨੀ ਕੁਮਾਰ ਜੀ ਨੇ, ਜਾਂ ਸਾਡੇ ਬਿਸ਼ਪ ਸਾਹਿਬ ਨੇ ਜੋ ਗੱਲਾਂ ਬਾਤਾਂ ਕੀਤੀਆਂ ਨੇ, ਮੈਂ ਉਹਨਾਂ ਸਾਰੀਆਂ ਗੱਲਾਂ ਦੇ ਨਾਲ ਸਹਿਮਤ ਹਾਂ ਔਰ ਮੈਂ ਇਹਨਾਂ ਦੀ ਪ੍ਰਵਾਨਤਾ ਕਰਦਾ ਕਿ ਜੋ ਉਹਨਾਂ ਨੇ ਕਿਹਾ ਉਹ ਬਿਲਕੁਲ ਸਹੀ ਕਿਹਾ। ਔਰ ਮੈਂ ਸਾਰੇ ਸਿੱਖ ਸਮਾਜ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਆਪਸੀ ਭਾਈਚਾਰਾ ਬਣਾ ਕੇ ਚੱਲੀਏ ਤਾਂ ਕਿ ਮਸੀਹ ਕੌਮ ਦੀ ਅੱਗੇ ਅਸੀਂ ਵੱਡੀ ਉੱਨਤੀ ਕਰ ਸਕੀਏ। ਔਰ ਜਿਹੜੇ ਵੀ ਮਸੀਹ ਕੌਮ ਦੇ ਵਿੱਚ ਸਾਡੇ ਕੋਲ ਲੋਕ ਅਨਿਆਂ ਜਾਤੀਆਂ ਤੋਂ ਆ ਰਹੇ ਨੇ, ਅਸੀਂ ਉਹਨਾਂ ਦਾ welcome ਕਰਦੇ ਹਾਂ ਔਰ ਉਹਨਾਂ ਨੂੰ ਆਪਣੇ ਨਾਲ ਗਲੇ ਲਗਾਉਂਦੇ ਹਾਂ ਔਰ ਉਹ ਸਾਡੇ ਭਰਾ ਨੇ। ਜਿਨ੍ਹਾਂ ਜਿਨ੍ਹਾਂ ਨੇ ਵੀ ਇੱਥੇ ਆਣ ਕੇ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕੀਤਾ, ਉਹ ਸਾਡੇ ਆ। ਅਸੀਂ ਉਹਨਾਂ ਨੂੰ ਆਪਣਾ ਆਪਣਾ ਮੰਨਦੇ ਹਾਂ ਔਰ ਉਹ ਸਾਡੇ ਭੈਣ ਭਰਾ ਨੇ।
welcome ਕਰਦੇ।
ਔਰ ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਜੋ ਵੀ ਕੱਲ੍ਹ ਗੱਲਬਾਤ, ਕਮਿਊਨਿਟੀ, ਸਾਰੀ ਕੌਮ ਉਹਨਾਂ ਦੇ ਨਾਲ ਖੜੀ ਆ ਔਰ ਉਹ ਸਾਡੇ ਆ ਤੇ ਅਸੀਂ ਉਹਨਾਂ ਦੇ ਆ। ਧੰਨਵਾਦ। ਜੈ ਮਸੀਹ।
ਜੈ ਮਸੀਹ ਕੀ ਜੀ।
ਇੱਕ ਚੀਜ਼ ਹੋਰ ਮੈਂ ਕਹਿਣਾ ਚਾਹੁੰਦਾ ਕਿ ਜਿਵੇਂ ਅੱਜ ਸਾਰਾ ਜਲੰਧਰ ਦੇ ਜਿਹੜੇ ਪ੍ਰਧਾਨ ਨੇ ਸਾਡੇ ਵਿੱਚ ਨੇ, ਤਾਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਪ੍ਰਕਾਰ ਦੇ ਨਾਲ ਜਲੰਧਰ ਦੇ ਵਿੱਚ ਗੜਬੜੀਆਂ ਪੈਦਾ ਨਹੀਂ ਹੋਣ ਦੇਵਾਂਗੇ ਔਰ ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ।
ਹੂੰ।
ਕੋਈ ਬਾਹਰੋਂ ਆ ਕੇ ਸਾਡੇ ਜਲੰਧਰ ਦੇ ਵਿੱਚ ਆ ਕੇ ਇਦਾਂ ਦੀ ਸਟੇਟਮੈਂਟ ਦੇ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਸਾਡੇ ਪ੍ਰਧਾਨ ਸਾਹਿਬ।